ਆਹ ਦੇਖ ਲਓ ਲੋਕਾਂ ਦੀਆਂ ਕਰਤੂਤਾਂ, CIA staff ਦਾ ਮੁਲਾਜ਼ਮ ਬਣ ਕੇ ਇੱਕ ਗੈਸ ਸਿਲੰਡਰ ਡਿਲੀਵਰੀ ਬੁਆਏ ਦੇ ਕੋਲੋਂ 22,000 ਰੁਪਇਆ ਲੈ ਕੇ ਹੋਇਆ ਫਰਾਰ।
ਟੈਂਪੂ ਤੇ ਗੈਸ ਸਿਲੰਡਰ ਡਿਲੀਵਰੀ ਕਰਦਾ ਬੰਦਾ ਵੀ ਉਹਦੇ ਕੋਲੋਂ 22,000 ਰੁਪਈਆ ਕਹਿੰਦਾ ਵੀ ਮੇਰੇ ਕੋਲ CIA ਦੇ ਮੁਲਾਜ਼ਮ ਦੇ ਨਾਂ ਤੇ ਕੋਈ ਬੰਦਾ ਲੈ ਗਿਆ, ਜਦੋਂ ਕਿ ਜਿਹੜੀ ਉਹ ਜਗ੍ਹਾ ਪਿੰਡ ਦੇ ਬਿਲਕੁਲ ਨਜ਼ਦੀਕ ਹੈ, ਕੋਈ ਉੱਥੇ ਡਰ ਵਾਲਾ ਜਾਂ ਕਿਸੇ ਕਿਸਮ ਦਾ ਕੋਈ ਮਾਹੌਲ ਜਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਉਹ ਦਰਖਾਸਤ ਦੀ ਅਸੀਂ ਬਰੀਕੀ ਨਾਲ ਪੜਤਾਲ ਕਰ ਰਹੇ ਹਾਂ। ਪੜਤਾਲ ਉਪਰੰਤ ਜੈਸੀ ਵੀ ਸੂਰਤ ਹੋਈ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹਾ ਸ਼ਖਸ ਮਿਲਦਾ ਜਿਹੜਾ ਆਪਣੇ ਆਪ ਨੂੰ CIA ਦਾ ਜਾਂ ਕਿਸੇ ਹੋਰ ਅਦਾਰੇ ਦਾ ਜਾਂ ਪੁਲਿਸ ਮੁਲਾਜ਼ਮ ਦੱਸਦਾ ਜਾਂ ਕਿਸੇ ਹੋਰ ਮਹਿਕਮੇ ਦਾ ਮੁਲਾਜ਼ਮ ਦੱਸਦਾ, ਤੇ ਇੱਦਾਂ ਉਹਨੂੰ ਮਤਲਬ ਜਿਹੜਾ ਹੈਗੇ ਆਪਣੇ ਆਪ ਪੈਸੇ ਨਾ ਦਿਓ। ਤੁਸੀਂ ਉਹਦੀ ਸ਼ਿਕਾਇਤ ਜਿਹੜੀ ਹੈਗੀ ਤੁਰੰਤ ਥਾਣੇ 'ਚ ਕਰੋ ਜਾਂ ਉਹਦੇ ਖਿਲਾਫ ਜਿਹੜਾ ਹੈਗਾ ਰੌਲਾ ਵਗੈਰਾ ਪਾਓ, ਠੀਕ ਹੈ। ਕਿਉਂਕਿ ਜੇ ਉਹ ਮਤਲਬ ਥੋੜ੍ਹਾ ਜਿਹਾ ਵੀ ਕੱਲ੍ਹ ਅਵੇਅਰਨੈਸ ਕਰੇ ਤੇ ਬਿਲਕੁਲ ਪਿੰਡ ਨਾਲ ਹੈ, ਲੋਕ ਜਿਹੜੇ ਹੈਗੇ ਆ ਉਹ ਰਸਤਾ ਆਮ ਚੱਲਦਾ ਤੇ ਇਹੋ ਜਿਹੀ ਕੋਈ ਘਟਨਾ ਨਹੀਂ ਹੋ ਸਕਦੀ ਸੀ। ਮੈਂ ਫੇਰ ਦੁਬਾਰਾ ਇਹੀ ਲੋਕਾਂ ਨੂੰ ਅਪੀਲ ਕਰਦਾ ਵੀ ਜੇਕਰ ਇਹੋ ਜਿਹੀ ਕੋਈ ਗੱਲ ਹੁੰਦੀ, ਉਹਦੀ ਤੁਰੰਤ ਜਿਹੜੀ ਸ਼ਿਕਾਇਤ ਹੈ ਥਾਣੇ 'ਚ ਕਰੋ ਦਿਓ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ। ਕੱਲ੍ਹ ਇੱਕ ਸਾਡੇ ਕੋਲ ਸ਼ਿਕਾਇਤ ਆਈ ਸੀਗੀ ਕਿ ਪਿੰਡ ਰਾਮਪੁਰੇ 'ਚ ਕਿਸੇ ਟੈਂਪੂ ਤੇ ਗੈਸ ਸਿਲੰਡਰ ਡਿਲੀਵਰੀ ਕਰਦਾ ਬੰਦਾ ਵੀ ਉਹਦੇ ਕੋਲੋਂ 22,000 ਰੁਪਈਆ ਕਹਿੰਦਾ ਵੀ ਮੇਰੇ ਕੋਲ CIA ਦੇ ਮੁਲਾਜ਼ਮ ਦੇ ਨਾਂ ਤੇ ਕੋਈ ਬੰਦਾ ਲੈ ਗਿਆ, ਜਦੋਂ ਕਿ ਜਿਹੜੀ ਉਹ ਜਗ੍ਹਾ ਪਿੰਡ ਦੇ ਬਿਲਕੁਲ ਨਜ਼ਦੀਕ ਹੈ, ਕੋਈ ਉੱਥੇ ਡਰ ਵਾਲਾ ਜਾਂ ਕਿਸੇ ਕਿਸਮ ਦਾ ਕੋਈ ਮਾਹੌਲ ਜਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਉਹ ਦਰਖਾਸਤ ਦੀ ਅਸੀਂ ਬਰੀਕੀ ਨਾਲ ਪੜਤਾਲ ਕਰ ਰਹੇ ਹਾਂ। ਪੜਤਾਲ ਉਪਰੰਤ ਜੈਸੀ ਵੀ ਸੂਰਤ ਹੋਈ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹਾ ਸ਼ਖਸ ਮਿਲਦਾ ਜਿਹੜਾ ਆਪਣੇ ਆਪ ਨੂੰ CIA ਦਾ ਜਾਂ ਕਿਸੇ ਹੋਰ ਅਦਾਰੇ ਦਾ ਜਾਂ ਪੁਲਿਸ ਮੁਲਾਜ਼ਮ ਦੱਸਦਾ ਜਾਂ ਕਿਸੇ ਹੋਰ ਮਹਿਕਮੇ ਦਾ ਮੁਲਾਜ਼ਮ ਦੱਸਦਾ, ਤੇ ਇੱਦਾਂ ਉਹਨੂੰ ਮਤਲਬ ਜਿਹੜਾ ਹੈਗੇ ਆਪਣੇ ਆਪ ਪੈਸੇ ਨਾ ਦਿਓ। ਤੁਸੀਂ ਉਹਦੀ ਸ਼ਿਕਾਇਤ ਜਿਹੜੀ ਹੈਗੀ ਤੁਰੰਤ ਥਾਣੇ 'ਚ ਕਰੋ ਜਾਂ ਉਹਦੇ ਖਿਲਾਫ ਜਿਹੜਾ ਹੈਗਾ ਰੌਲਾ ਵਗੈਰਾ ਪਾਓ, ਠੀਕ ਹੈ। ਕਿਉਂਕਿ ਜੇ ਉਹ ਮਤਲਬ ਥੋੜ੍ਹਾ ਜਿਹਾ ਵੀ ਕੱਲ੍ਹ ਅਵੇਅਰਨੈਸ ਕਰੇ ਤੇ ਬਿਲਕੁਲ ਪਿੰਡ ਨਾਲ ਹੈ, ਲੋਕ ਜਿਹੜੇ ਹੈਗੇ ਆ ਉਹ ਰਸਤਾ ਆਮ ਚੱਲਦਾ ਤੇ ਇਹੋ ਜਿਹੀ ਕੋਈ ਘਟਨਾ ਨਹੀਂ ਹੋ ਸਕਦੀ ਸੀ। ਮੈਂ ਫੇਰ ਦੁਬਾਰਾ ਇਹੀ ਲੋਕਾਂ ਨੂੰ ਅਪੀਲ ਕਰਦਾ ਵੀ ਜੇਕਰ ਇਹੋ ਜਿਹੀ ਕੋਈ ਗੱਲ ਹੁੰਦੀ, ਉਹਦੀ ਤੁਰੰਤ ਜਿਹੜੀ ਸ਼ਿਕਾਇਤ ਹੈ ਥਾਣੇ 'ਚ ਕਰੋ ਦਿਓ ਤੇ ਉਹਦੇ ਖਿਲਾਫ ਜਿਹੜੀ।